ਯਾਰ ਨਾ ਇੱਕ ਮੈਨੂੰ ਸੱਜਣੋ ਖਬਰ ਮਿਲੀ ਕਿ ਚੁਗਾਵਾਂ ਪਿੰਡ ਦੇ ਵਿੱਚ ਆਹ ਘਰੇ ਕੁਝ ਕਲਾਕਾਰ ਬੰਦੇ ਆਉਂਦੇ ਆ ਤੇ ਕਲਾਕਾਰ ਬੰਦੇ ਕੀ ਕਰਦੇ ਆ, ਇਸ ਘਰ ਨੂੰ ਰਾਤੋਂ ਰਾਤ ਇਹਦੀ ਦਿੱਖ ਬਦਲ ਦਿੰਦੇ ਆ, ਰਾਤੋਂ ਰਾਤ। ਜਾਦੂ, ਮਤਲਬ ਜਿਵੇਂ ਨਾ ਐਵੇਂ ਜਾਦੂ ਦੀ ਛੜੀ ਲੈ ਕੇ ਨਹੀਂ ਕੋਈ ਬੰਦਾ ਆਉਂਦਾ ਹੁੰਦਾ, ਤੇ ਉਵੇਂ ਜਾਦੂ ਦੀ ਛੜੀ ਫੇਰਦੇ ਆ ਤੇ ਰਾਤੋਂ ਰਾਤ ਇਹਦੀ ਦਿੱਖ ਚੇਂਜ ਕਰ ਦਿੰਦੇ ਆ। ਆ ਜਾਓ ਅੰਦਰੋਂ ਤੁਹਾਨੂੰ ਦਿਖਾਉਣਾ ਕਿਵੇਂ ਹੋਇਆ। ਆ ਮਾਲਕਾਂ ਦਾ ਇਰਾਦਾ ਸੀ ਵੀ ਇਹਦਾ ਪੇਂਟ ਕਰੀਏ, ਤੇ ਪੇਂਟ ਨਹੀਂ ਕਰਵਾਇਆ, ਤੇ ਉਸ ਤੋਂ ਬਾਅਦ ਚੁਗਾਵੇਂ ਪਿੰਡ ਦੇ ਗੱਭਰੂ ਇੰਦਰਜੀਤ ਹੋਣਾ ਤੋਂ wallpaper ਦਾ ਕੰਮ ਕਰਾਇਆ। ਮੈਂ ਤੁਹਾਨੂੰ ਸਾਰੇ ਘਰ ਦਾ ਟੂਰ ਕਰਾਉਣਾ, ਸਾਰੇ ਘਰ ਦਾ ਟੂਰ। ਇੰਦਰਜੀਤ, ਕੰਮ ਆਪਾਂ ਕੀਤਾ ਇਹ?
ਹਾਂਜੀ ਬਾਈ, ਆਪਾਂ ਕੀਤਾ ਜੀ।
ਜਦੋਂ ਇਹ ਤੂੰ ਕੰਮ ਕੀਤਾ ਹੈ ਤੇ ਤੁਸੀਂ ਪਾਈ ਵੀਡੀਓ ਇਹਦੀ, ਇੱਕ ਮਿਲੀਅਨ ਲੋਕਾਂ ਨੇ ਇਹਨੂੰ ਮੁਹੱਬਤ ਦਿੱਤੀ ਸੀ। ਇੱਕ ਮਿਲੀਅਨ ਲੋਕਾਂ ਨੇ, ਇੱਕ ਮਿਲੀਅਨ ਵਿਊ ਵਾਲੀ ਕੋਠੀ ਦਿਖਾਉਣ ਲੱਗਿਆ।
ਹਾਂਜੀ, ਇੱਕ ਮਿਲੀਅਨ ਜੀ। ਹਾਂਜੀ,
ਇੱਕ ਮਿਲੀਅਨ ਵਿਊ ਕਿਉਂ ਲੋਕਾਂ ਨੇ ਪਸੰਦ ਕੀਤਾ? ਯਾਰ ਇੱਕ ਤਾਂ ਬੰਦਿਆਂ ਦੀ ਕਲਰ ਚੁਆਇਸ ਬੜੀ ਕਮਾਲ ਆ, ਤੇਰੀ ਕਲਾਕਾਰੀ ਦੇ ਨਾਲ ਨਾਲ ਕਲਰ ਚੁਆਇਸ ਬੜੀ।
ਇਹ ਆਪਣੀ ਮਰਜ਼ੀ ਦੇ ਕਲਰ ਲੱਗੇ ਹੋਏ ਆ ਬਾਈ।
ਅੱਛਾ, ਤੇਰੀ ਮਰਜ਼ੀ ਦੇ ਵਿੱਚ ਕਲਰ ਲੱਗਿਆ, ਮਤਲਬ ਜੇ ਤੂੰ ਆਪਣੀ ਮਰਜ਼ੀ ਕਰਨ ਤੇ ਆਵੇਂ ਤਾਂ ਕਲਾਕਾਰ ਬੰਦਾ ਕੀ ਕਰ ਸਕਦਾ, ਹਨਾ?
ਹਾਂਜੀ, ਆਪਣੀ ਮਰਜ਼ੀ 'ਚ ਵੈਸਾ। ਹਾਂਜੀ
ਇਹ ਇੱਧਰ ਰਸੋਈ 'ਚ ਵੀ ਇਹੀ ਚੁਣਿਆ, ਰਸੋਈ ਦੇ ਵਿੱਚ ਕਲਰ ਕੰਬੀਨੇਸ਼ਨ।
ਹਾਂਜੀ ਬਾਈ।
ਇੱਕ ਯਾਰ ਮੈਨੂੰ ਹੋਰ ਚੀਜ਼ ਮੈਨੂੰ ਸਮਝ ਨਹੀਂ ਆਉਂਦੀ, ਇਹਨਾਂ ਦੇ ਵਿੱਚ ਜੋੜ ਕੋਈ ਨਹੀਂ ਦਿਸਦਾ।
ਇਹ ਬਾਈ ਜੋੜ ਇਹਦੀ ਹਾਈਟ ਸਾਢੇ ਦਸ ਫੁੱਟ ਦੇ ਵਿੱਚ ਵਿੱਚ ਆਉਂਦੀ ਆ, ਤਾਂ ਹੀ ਜੋੜ ਨਹੀਂ ਲੱਗਾ।
ਹੂੰ
ਵੈਸੇ ਜੇ ਆਪਾਂ ਤਕਰੀਬਨ ਜੋੜ ਲਾਵਾਂਗੇ ਪਤਾ ਨਹੀਂ ਲੱਗਦਾ ਜੋੜ ਲੱਗੇ ਹੋਏ ਆ, ਤੁਹਾਨੂੰ ਪਤਾ ਨਹੀਂ ਲੱਗਣਾ।
ਹਾਂ, ਹੁਣ ਜਿਵੇਂ ਐਵੇਂ ਆਹ ਦੇਖੋ ਤਾਹਾਂ ਨੂੰ ਜਾਂਦਾ, ਆਹ ਥੱਲੇ ਤੋਂ ਤਾਹਾਂ ਤੱਕ ਵੀ ਨਹੀਂ ਜੋੜ ਦਿਸਦਾ,
ਹਾਂਜੀ ਹਾਂਜੀ, ਨਹੀਂ ਦਿਸਦਾ ਜੀ।
ਵੀ ਲਾਇਆ ਜੋੜ ਉਸ ਹਿਸਾਬ ਨਾਲ ਆ, ਹਨਾ?
ਹਾਂਜੀ
ਇਹ ਆਹ ਆ ਗਿਆ ਆਪਣਾ ਕੀ ਕਹਿੰਦੇ ਹੁੰਦੇ ਆ ਪ੍ਰੀਤ, ਡਰਾਇੰਗ ਰੂਮ।
ਹਾਂਜੀ।
ਇੱਕ ਆਹ ਕੰਮ ਬੜਾ ਕਲਾਕਾਰੀ ਵਾਲਾ ਕੀਤਾ, ਆਹ ਮੋਲਡਿੰਗ ਵਾਲਾ।
ਇਹ ਬਈ ਆਪਾਂ ਮੋਲਡਿੰਗ ਤਾਂ ਹੀ ਲਾਉਂਦੇ ਆ, ਆਪਾਂ ਜੋੜ ਨਹੀਂ ਪਾਉਂਦੇ ਬਈ ਇੱਥੇ।
ਅੱਛਾ
ਆਮ wallpaper ਵਾਲੇ ਦੇ ਇੱਥੇ ਆਹ ਥਾਵਾਂ ਤੇ ਜੋੜ ਪਾਏ ਹੁੰਦੇ ਆ ਬਈ।
ਅੱਛਾ,
ਜਦੋਂ ਆਪਾਂ ਉਤਲਾ ਹਿੱਸਾ ਕੱਟਦੇ ਆ, ਇੱਥੇ ਜੋੜ ਆਟੋਮੈਟਿਕ ਹੀ ਪੈਂਦੇ ਆ।
ਹੂੰ
ਆਪਾਂ ਗੋਲੇ ਇਸੇ ਵੱਲੋਂ ਆਪਦੇ ਵੱਲੋਂ ਲਾ ਕੇ ਦਿੰਦੇ ਆ ਵੀ ਆਪਦੇ ਕੰਮ ਦੇ ਮਾਰੇ ਬਈ, ਆਪਾਂ ਆਹ ਥਾਂ ਤੇ ਜੋੜ ਨਹੀਂ ਪਾਉਂਦੇ।
ਹੂੰ ਅੱਛਾ, ਬਹੁਤ ਸੋਹਣਾ ਕੰਮ। ਇਹ ਕਿੰਨਾ ਕੁ ਚਿਰ ਐਵੇਂ ਰਹੂਗਾ?
ਇਹ ਬਈ ਦਸ ਸਾਲ ਦੀ ਤਾਂ ਆਪਾਂ ਆਪਦੇ ਮੂੰਹੋਂ ਗਾਰੰਟੀ ਦਿੱਤੀ ਆ,
ਮਤਲਬ ਲਿਖ ਕੇ ਦਿਓਗੇ ਕੋਈ, ਮਤਲਬ ਗੱਲੀ ਬਾਤ ਕੋਈ ਹੁੰਦਾ ਹੈ?
ਲਿਖਤੀ ਗਾਰੰਟੀ ਦੇਵਾਂਗੇ ਬਈ, ਲਿਖਤੀ ਗਾਰੰਟੀ ਦੇਵਾਂਗੇ।
ਕੰਮ ਬੜਾ ਸੋਹਣਾ ਕੀਤਾ। ਅੰਦਰ ਕਮਰਿਆਂ 'ਚ ਕਿਹੋ ਜਿਹਾ ਕੀਤਾ? ਮਾੜਾ ਕਮਰਿਆਂ 'ਚ ਜਾ ਸਕਦੇ ਨਾ ਆਪਾਂ?
ਜਾ ਸਕਦੇ, ਜਾ ਸਕਦੇ ਬਈ।
ਆਜੋ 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 ਆਜੋ। ਇਹ ਆਹ ਦੇਖ ਯਾਰ, ਇਹ ਸਾਰੀ ਚੋਇਸ ਤੇਰੀ ਆਪਣੀ ਸੀ।
ਇਹ ਸਾਰੀ ਚਵੈਸ ਮੇਰੀ ਆਪਦੀ ਹੋਈ ਹੈ ਬਾਈ, ਘਰ ਵਾਲਿਆਂ ਦੀ ਕੋਈ ਚਵੈਸ ਨਹੀਂ। ਇਹ ਮੁੰਡਾ ਮੇਰਾ ਯਾਰ ਦੋਸਤ ਆ ਬਾਹਰ ਆ ਕੈਨੇਡਾ 'ਚ, ਉਹ ਕਹਿੰਦਾ ਵੀ ਤੂੰ ਆਪਦੀ ਚਵੈਸ ਦੇ ਨਾਲ ਹੀ ਸਾਰਾ ਕੰਮ ਕਰਨਾ।
ਹੂੰ ਪ੍ਰੀਤ ਓਏ, ਦਿਸਦੀ ਆ ਕੋਠੀ, ਕੰਮ ਕੀਤਾ ਦੇਖ। ਕਿੰਨੇ ਦਿਨਾਂ 'ਚ ਇੰਦਰਜੀਤ ਫਿਰ ਜੌਬ ਡਨ ਕਰਤੀ ਸੀ? ਕਿੰਨੇ ਦਿਨਾਂ?
ਇਹ ਬਈ ਛੇ ਸੱਤ ਦਿਨ ਲੱਗ ਗਏ ਸੀਗੇ ਆਪਾਂ ਨੂੰ ਘਰਦਿਆਂ ਨੂੰ।
ਹਾਂ, ਛੇ ਸੱਤ ਦਿਨ ਦੇ ਵਿੱਚ ਐਡੀ ਕੋਠੀ ਕੰਪਲੀਟ ਕਰਤੀ।
ਹਾਂ, ਕਿਉਂਕਿ ਜਿਹੜਾ ਰੰਗ ਵਾਲਾ ਕੰਮ ਆ ਬਾਈ ਤਾਂ ਉਹ ਵੀ ਆਪਣੇ ਕੋਲ ਹੀ ਸੀਗਾ ਸਾਰਾ ਕੰਮ A to Z ਹੀ।
ਆਜੋ ਤਾਂ ਆਓ, ਤਾਂ ਆਓ।
ਆਹ ਦੇਖੋ, ਮੈਂ ਇੱਥੋਂ ਹੈਰਾਨ ਆ ਕਿ ਆਹ ਦੇਖੋ ਇੱਥੇ ਕਿੱਡੀ ਲੈਂਥ ਬਣਦੀ ਆ, ਜੋੜ ਹੀ ਨਹੀਂ ਦਿਸਣੀ ਤਾਂ ਕਿਸੇ ਥਾਂ ਤੇ ਜੋੜ।
ਹਾਂ ਬਾਈ, ਜੋੜ ਨਹੀਂ ਪਾਇਆ ਹੋਇਆ ਹੈਗਾ।
ਕਿਉਂਕਿ ਨਾ ਪ੍ਰੀਤ, ਇਹ ਕੀ ਕਰਦਾ ਨਾ, ਇਹ ਜਦੋਂ ਜੋੜ ਵੀ ਲਾਉਂਦਾ ਨਾ, ਉਹ ਐਂਡਲੈਸ ਟਾਈਲ ਦੇ ਵਿੱਚ ਜਿਵੇਂ ਜੋੜ ਹੁੰਦਾ ਉਵੇਂ ਲਾਉਂਦਾ ਹਨਾ।
ਹਾਂਜੀ ਬਾਈ।
ਉੱਪਰ ਦੋ ਕਮਰੇ ਆ ਕਿ ਤਿੰਨ ਆ?
ਹਾਂਜੀ।
ਉੱਪਰ ਤਿੰਨ ਕਮਰੇ ਆ ਕਿ ਦੋ ਆ?
ਨਹੀਂ, ਦੋ ਕਮਰੇ ਆ ਵੀਰੇ ਉੱਪਰ।
ਇਹ ਇੱਕ ਤਾਂ ਆਹ ਕਮਰਾ ਹੋ ਗਿਆ, ਇਹ ਆਹ ਕਮਰੇ 'ਚ ਆਹ ਵੱਖਰਾ ਲਾਤਾ।
ਹਾਂਜੀ।
ਯਾਰ ਇੱਕ ਪ੍ਰੀਤ ਗੱਲ ਦੇਖੀ, ਨੋਟ ਕੀਤੀ ਗੱਲ ਓਏ ਤੂੰ, ਇਹ ਜਿੰਨਾ ਸਿੰਪਲ ਲੱਗਿਆ ਹੁੰਦਾ ਉਨਾ ਜ਼ਿਆਦਾ ਸੋਹਣਾ ਲੱਗਦਾ
ਹਾਂ ਬਾਈ, ਲਾਈਟ ਕਲਰ ਲੱਗਾ ਹੋਇਆ ਹੋਵੇ।
ਹਨਾ।
ਹਾਂਜੀ।
ਜਿੰਨਾ ਬਾਹਲੇ ਵਾਰੀ ਅਸੀਂ ਭੜਕੀਲੇ ਰੰਗ ਲਾ ਲੈਂਦੇ ਆ, ਭੜਕੀਲੇ ਰੰਗ ਨਹੀਂ ਉਨੇ ਸੋਹਣੇ ਲੱਗਦੇ ਜਿੰਨੇ ਸਿੰਪਲ ਸੋਹਣੇ ਲੱਗਦੇ ਆ ਹਨਾ। ਇਹ ਇੱਧਰਲੇ ਕਮਰੇ 'ਚ ਆਹ ਕਮਰਾ ਜੇ ਪੂਜਾ ਰੂਮ ਚ ਲਾਇਆ, ਪਰ ਆਪਣੇ ਜੁੱਤੇ ਜਾਤੇ ਪਾਏ ਆ, ਆਪਣੇ ਸਾਡੇ ਜੁੱਤੇ ਪਾਏ ਆ।
ਨਹੀਂ, ਪੂਜਾ ਰੂਮ ਆ ਜੀ। ਹਾਂਜੀ, ਲੱਗਾ ਹੋਇਆ ਵਾ। ਹਾਂਜੀ।
ਵੈਸੇ ਤੁਹਾਨੂੰ ਸਾਰਾ ਕੁਝ ਦਿਸਦਾ। ਆਹ ਕਮਰਾ ਤਾਂ ਹੈਗਾ ਇੰਨਾ ਖੁੱਲਾ,
ਹਾਂਜੀ।
ਇਹ ਆਹ ਕਮਰਾ ਖੁੱਲਾ ਹੈ। ਇਹ ਇਹਦੇ ਵਿੱਚ ਵੀ ਆਹ ਦੇਖ ਕਿੱਡੀ ਕਿੱਡੀ ਸ਼ਾਨਦਾਰ ਚੀਜ਼ ਬਣਾਈ ਆ ਯਾਰ।
ਇਹ ਜੀ ਉਹਨਾਂ ਦੇ ਬੇਟੇ ਦੀ ਚੁਆਇਸ ਸੀਗੀ ਸਾਈਡ ਤੇ ਵੀ ਆਪਾਂ ਕੱਲਾ ਕਲਰ ਹੀ ਰੱਖਣਾ।
ਜੇ ਲੈ ਗਿਆ ਸੋਰੇ ਸਾਰੇ ਨਾ,
ਨਹੀਂ ਲੈਂਦਾ ਜੀ, ਆਪਣੀ ਗਾਰੰਟੀ ਆ। ਅਮਰੀਕਨ ਬੌਂਡ ਦੇ ਅਮਰੀਕਨ ਬੌਂਡ ਦੇ ਕੈਮੀਕਲ ਨਾਲ ਲੱਗਾ ਜੀ, ਦਸ ਸਾਲ ਲੈ ਗਿਆ।
ਸਲਾਬ ਨਾਲ ਲੈ ਗਿਆ
ਆਪਾਂ ਸੀਟਾਂ ਦੂਰੀ ਫੇਰ ਤੋਂ ਚੇਂਜ ਕਰਕੇ ਦੇਵਾਂਗੇ।
ਦਸ ਸਾਲ ਦੇ ਵਿੱਚ। ਇਹ ਅੱਛਾ, ਇਹ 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 ਕੋਈ ਐਵੇਂ ਵੀ ਫਰਕ ਹੁੰਦਾ ਵੀ ਇਹ ਅਮਰੀਕਨ ਬੋਰਡ ਜਾਂ ਕੋਈ ਦੂਸਰੇ ਬੋਰਡ 'ਚ ਕੋਈ ਫਰਕ ਹੈ?
ਹਾਂਜੀ। ਹਾਂਜੀ, ਹੁਣ ਜਿਵੇਂ ਚਾਰ ਹਜ਼ਾਰ ਦੇ ਵਿੱਚ ਕਮਰਾ ਬੋਲ ਬੋਲ ਪਾਈ ਜਾਂਦੇ ਆ, ਉਹ ਥੱਲੇ ਤੁਸੀਂ ਵੇਖ ਹੀ ਲਓ ਵੀ ਚਾਰ ਹਜ਼ਾਰ ਦੇ ਵਿੱਚ ਅਸੀਂ ਕੀ ਬਚਾਵਾਂਗੇ।
ਹਾਂ
ਤੇ ਅਸੀਂ ਪੇਪਰ ਵੀ ਲੈਣਾ, ਸਾਰਾ ਕੁਝ ਲੈਣਾ, ਥੱਲੇ ਡੇਢ ਸੌ ਵਾਲਾ ਕੈਮੀਕਲ ਦਾ ਪੈਕਟ ਲਾ ਕੇ ਤੇ ਬਾਈ ਚਾਰ ਹਜ਼ਾਰ ਚ ਵਾਰਾ ਹੀ ਨਹੀਂ ਖਾਣਾ।
ਹੂੰ ਹੂੰ ਕਮਾਈ ਵੀ ਕਰਨੀ ਆ, ਬੱਚੇ ਤੇਰੇ ਘਰੇ ਵੀ ਬੱਚੇ ਆ ਜੇ ਗਾਂਹ ਵਾਲੇ ਦੇ ਆ ਹੈਂ।
ਹਾਂ। ਹਾਂਜੀ ਬਾਈ, ਇਹ ਤਾਂ ਹੈਗਾ ਜੀ।
ਤੇ ਯਾਰ ਮੈਂ ਮੈਨੂੰ ਤੇਰਾ ਕੰਮ ਪਸੰਦ ਹੈ ਸੱਚੀ, ਤੇ ਮੈਨੂੰ ਲੱਗਦਾ ਕਿ ਸੱਜਣਾ ਨੂੰ ਵੀ ਕੰਮ ਪਸੰਦ ਆਇਆ ਹੋਊਗਾ। ਤੇ ਜੇ ਮੰਨ ਕੇ ਚੱਲ ਵੀ ਬਾਈ ਕਿੰਨਾ ਕੁ ਚਿਰ ਪਹਿਲਾਂ ਬੰਦਾ ਤੈਨੂੰ ਸੰਪਰਕ ਕਰ ਸਕਦਾ ਵੀ ਯਾਰ ਕੋਠੀ 'ਚ wallpaper ਲਾ?
ਆਪਣੇ ਕੋਲੇ ਬਾਈ ਬੁਕਿੰਗ ਕਰਾ ਸਕਦਾ ਬੰਦਾ ਜਦੋਂ ਮਰਜ਼ੀ, ਤੇ ਆਪਦੇ ਘਰੇ ਫੁੱਲ ਸਲਾਹ ਕੀਤੀ ਹੋਵੇ ਬੰਦੇ ਦੀ ਬਈ ਵੀ ਜਾਣੀ ਕਿ ਗੇੜਾ ਨਾ ਮਰਾਵੇ, ਕੰਮ ਭਾਂਦੀ ਰਾਜਸਥਾਨ ਵੀ ਕਰਾ ਲਵੇ।
ਹਾਂ ਹੂੰ ਕਿੰਨੀ ਦੂਰ ਤੱਕ ਕੰਮ ਕਰ ਸਕਦਾ?
ਆਪਾਂ ਬਾਈ ਚਾਰ ਸੌ ਕਿਲੋਮੀਟਰ ਵਾਟ ਦੇ ਅੰਦਰ ਅੰਦਰ ਕੰਮ ਕਰ ਦਾਂਗੇ।
ਚਾਰ ਸੌ ਕਿਲੋਮੀਟਰ ਦੇ ਅੰਦਰ ਅੰਦਰ ਕੰਮ ਕਰਕੇ ਤੇ ਅਗਲੇ ਨੂੰ ਖੁਸ਼ ਕਰ ਦਿਆਂਗੇ ਬਾਗੋ ਬਾਗ।
ਹਾਂਜੀ।
ਕਿੰਨਾ ਕੁ ਵੱਡਾ ਕੰਮ ਹੋਵੇ ਦੂਰ ਵਾਲਾ ਬੰਦਾ ਜਿਹੜਾ ਦੇਵੇ
ਕੰਮ ਫੁੱਲ ਵੱਡਾ ਹੀ ਹੋਵੇ ਬਈ, ਕੋਠੀ ਦਾ ਕੰਮ ਹੋਵੇ।
ਕੋਠੀ ਦਾ ਕੰਮ ਹੋਵੇ?
ਹਾਂ, ਘੱਟੋ ਘੱਟ ਪੰਜ ਹਜ਼ਾਰ ਸਕੁਅਰ ਫੁੱਟ ਕੰਮ ਤਾਂ ਹੋਵੇ।
ਪੰਜ ਹਜ਼ਾਰ ਸਕੁਅਰ ਫੁੱਟ ਦੀ ਕੋਠੀ ਕਿੰਨੇ ਦਿਨਾਂ 'ਚ ਨਿਬੇੜ ਦਿਓਗੇ?
ਦੋ ਤੋਂ ਤਿੰਨ ਦਿਨ ਵਿੱਚ ਬਈ। ਜਿਹੜਾ ਗੋਲਿਆਂ ਵਾਲਾ ਕੰਮ ਆ, ਇਹ ਬਰੀਕੀ ਕੰਮ ਆ ਜਾਂਦਾ ਬਈ, ਇਹਨੂੰ ਡੇਢ ਦਿਨ ਲੱਗ ਜਾਂਦਾ ਲਾਉਣ ਨੂੰ। ਪੰਜ ਹਜ਼ਾਰ ਸਕੁਅਰ ਫੁੱਟ ਹੋਵੇ ਤਾਂ।
ਨਹੀਂ, ਇੰਨੀ ਛੇਤੀ ਨਿਬੇੜ ਦਿਓਗੇ?
ਹਾਂਜੀ ਬਈ।
ਮੰਨ ਲਾ ਕਿਸੇ ਦੇ ਜਵਾਕ ਜੂਕ ਦਾ ਵਿਆਹ ਧਰਿਆ ਗਿਆ ਯਾਰ, ਮਿੰਟਾਂ 'ਚ ਰੰਗ ਰੰਗ ਨੂੰ ਹੁਣ ਲੱਗਣਾ ਮਹੀਨਾ, ਹੂੰ
ਕਿਉਂਕਿ ਬਾਈ ਜਦੋਂ ਆਹ ਚੀਜ਼ ਆ ਜਾਂਦੀ ਨਾ ਬਰੀਕੀ 'ਚ, ਇਹ ਚੀਜ਼ ਤੇ ਟਾਈਮ ਬਹੁਤ ਲੱਗਦਾ
ਹੂੰ ਯਾਰ ਮੈਨੂੰ ਐਂ ਦੱਸ ਇੰਦਰਜੀਤ, ਜਿਵੇਂ ਬਾਹਲੇ ਵਾਰੀ ਨਾ ਕਈਆਂ ਦੀਆਂ ਕੰਧਾਂ ਕੁੰਧਾਂ ਉਧੜੀਆਂ ਪਈਆਂ ਹੁੰਦੀਆਂ ਥੱਲੋਂ, ਉਹ ਉਹਦੀ ਰਿਪੇਅਰ ਰਿਪੂਰ ਲਾਉਂਦੇ ਆ?
ਬਾਈ। ਉਹਦੀ ਜਿਹੜੀ ਰਿਪੇਅਰ ਵਾਲਾ ਕੰਮ ਹੋਊਗਾ, ਉਹ ਸਾਡਾ ਬੰਦਾ ਹੀ ਰਿਪੇਅਰ ਲਾਊਗਾ ਕੈਮੀਕਲ ਪਾ ਕੇ, ਉਹ ਵਾਲ ਪੱਟੀ ਵਾਲਾ ਬੰਦਾ ਰਿਪੇਅਰ ਨਹੀਂ ਲਾਊਗਾ,
ਹੂੰ ਅੱਛਾ ਅੱਛਾ, ਉਹ ਤੂੰ ਆਪਦਾ ਬੰਦਾ ਹੀ ਦੇ ਦੇਗਾ, ਉਹ ਉਹਦੇ ਪੈਸੇ ਵੱਖਰੇ ਹੋਣਗੇ।
ਉਹ ਆਪਦਾ ਬੰਦਾ ਹੀ ਦੇਵਾਂਗੇ ਆਪਾਂ, ਉਹਦੇ ਪੈਸੇ ਐਕਸਟਰਾ ਲਵਾਂਗੇ ਬਾਈ।
ਵੀ ਆਪਾਂ wallpaper ਦਾ ਇੱਕ ਰਨਿੰਗ ਸਕੁਅਰ ਫੁੱਟ ਕਰ ਲੈਣਾ ਤਾਂ, ਪਰ ਜੇ ਕੋਈ ਮੰਨ ਕੇ ਚੱਲ ਆਪਾਂ ਨੂੰ ਰਿਪੇਅਰ ਥੱਲੇ ਕੋਈ ਲਾਉਣੀ ਪੈ ਗਈ ਤਾਂ ਉਹਦੇ ਪੈਸੇ ਆਪਾਂ ਵੱਖਰੇ ਲੈ ਲੈਣੇ।
ਹਾਂਜੀ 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 ਹਾਂਜੀ। ਜਿਹਨੇ ਆਪਣੇ ਤੋਂ ਬਾਈ ਕੰਮ ਕਰਾਉਣਾ ਵਾ, ਉਹਦੇ ਘਰੇ ਤੇ ਸਿਰਫ ਦੋ ਘੋੜੀਆਂ ਤੇ ਇੱਕ ਫੱਟਾ ਹੀ ਅਗਲੇ ਦਾ ਹੋਊਗਾ, ਬਾਕੀ ਸਾਰਾ ਸਮਾਨ A to Z ਆਪਣਾ ਹੀ ਹੋਊਗਾ।
ਹੂੰ ਘੋੜੀ ਤੇ ਫੱਟਾ,
ਹਾਂ, ਉਹ ਅਗਲੇ ਦਾ ਹੋਊਗਾ ਬਾਈ।
ਠੀਕ ਆ ਕਿ ਨਹੀਂ? ਘੋੜੀ ਤੁਸੀਂ ਦੇਣੀ ਆ, ਕਾਠੀ ਇਹਨੇ ਪਾ ਲੈਣੀ ਆਪੇ, ਠੀਕ ਆ ਕਿ ਨਹੀਂ? ਤੇ ਕੰਮ ਜਾਣਾ ਚੱਲ। ਪੰਜਾਂ ਦਿਨਾਂ ਦੇ ਵਿੱਚ ਕੋਠੀ ਕੰਪਲੀਟ ਤੁਸੀਂ ਮੈਨੂੰ ਦੱਸੋ ਕੌਣ ਦੇ ਸਕਦਾ? ਆਹ ਮੁੰਡਾ ਗੱਭਰੂ ਦੇ ਸਕਦਾ। ਪਿੰਡਾਂ ਦੇ ਮੁੰਡੇ ਆ, ਮੈਂ ਤੁਹਾਨੂੰ ਇਹ ਕਹਿੰਦਾ ਚਗਾਵਾਂ ਪਿੰਡ ਹੈ, ਜ਼ਿਲ੍ਹਾ ਮੋਗਾ, ਸਾਡੇ ਏਰੀਏ ਦੇ ਮੁੰਡੇ ਆ, ਠੀਕ ਆ ਨਾ? ਬੜੇ ਇਮਾਨਦਾਰ, ਬੜੇ ਕਿਰਤੀ ਬੰਦੇ ਆ। ਜੇ ਕਿਸੇ ਵੀ ਭਰਾ ਨੇ ਕੰਮ ਕਰਾਉਣਾ, ਅਸਲ ਦੇ ਵਿੱਚ ਕਹਾਣੀ ਪਤਾ ਕੀ ਆ, ਜਦੋਂ ਨਾ ਆਪਾਂ ਕਿਸੇ ਤੋਂ ਕੰਮ ਕਰਾਉਂਦੇ ਆ wallpaper ਦਾ, ਉਹਨੇ ਵੜਨਾ ਤੁਹਾਡੇ ਕਮਰਿਆਂ 'ਚ। ਕਮਰਿਆਂ 'ਚ ਵੜਨ ਵਾਸਤੇ ਬੰਦਾ ਬੜਾ ਇਮਾਨਦਾਰ ਤੇ ਇੱਜ਼ਤਦਾਰ ਹੋਣਾ ਜ਼ਰੂਰੀ ਆ। ਤੇ ਸਾਡੇ ਜਿਹੜੇ ਗੱਭਰੂ ਆ ਨਾ, ਇਹ ਇਮਾਨਦਾਰੀ ਤੇ ਇੱਜ਼ਤ ਵਾਲੇ ਮਸਤੇ ਬੜੇ ਚੰਗੇ ਆ, ਠੀਕ ਹੈ ਕਿ ਨਹੀਂ? ਤਾਂ ਇਹ ਦੋਨੇ ਚੀਜ਼ਾਂ ਹੋਣੀਆਂ ਵੀ ਬਹੁਤ ਜ਼ਰੂਰੀ ਚਾਹੀਦੀਆਂ ਹੁੰਦੀਆਂ। ਇਸ ਕਰਕੇ ਜੇ ਤੁਸੀਂ ਕੰਮ ਕਰਾਉਣਾ ਤੇ ਬੰਦਿਆਂ ਤੋਂ ਕੰਮ ਕਰਾ ਸਕਦੇ ਆ, ਬੜੇ ਪਿਆਰੇ ਸੱਜਣ।